ਦੀਵਾਲੀ ਦੇ ਤਿਉਹਾਰ ਮੌਕੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਬਾਬਾ ਮੱਟ ਦੇ ਵਿੱਚ ਦੀਵੇ ਲਾ ਕੇ ਨਤਮਸਤਕ ਹੋ ਰਹੇ ਨੇ ਅਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰ ਰਹੇ ਨੇ। ਦੀਵਾਲੀ ਭਾਵੇਂ ਕੁਝ ਲੋਕ 20 ਅਕਤੂਬਰ ਨੂੰ ਮਨਾ ਰਹੇ ਨੇ ਤੇ ਕੁਝ ਲੋਕ 21 ਅਕਤੂਬਰ ਨੂੰ ਦੀਵਾਲੀ ਦਾ ਤਿਉਹਾਰ ਮਨਾਉਣਗੇ। ਦੀਵਾਲੀ ਦੇ ਤਿਉਹਾਰ ਮੌਕੇ ਬਾਬਾ ਮੱਟ ਜੀ ਦਾ ਸਮਾਧੀ ਸਥਲ ਬਿਜਲੀ ਲੜੀਆਂ ਨਾਲ ਸਜਾਇਆ ਹੋਇਆ ਹੈ। ਸ਼ਰਧਾਲੂਆਂ ਦਾ ਲਗਾਤਾਰ ਬਾਬਾ ਮੱਟ ਦੇ ਵਿੱਚ ਆਉਣਾ ਹੈ, ਜਿੱਥੇ ਸ਼ਰਧਾਲੂ ਦੀਵਾਲੀ ਦੇ ਦਿਨ ਸਾਂਝੀਆਂ ਥਾਵਾਂ ਤੇ ਦੀਵੇ ਲਾਉਂਦੇ ਨੇ, ਉੱਥੇ ਸ਼ਹਿਰ ਦੇ ਇਤਿਹਾਸਕ ਸਥਾਨ ਬਾਬਾ ਮੱਟ ਵਿਖੇ ਵੀ ਸ਼ਰਧਾਲੂ ਸਰ੍ਹੋਂ ਦੇ ਅਤੇ ਦੇਸੀ ਘਿਓ ਦੇ ਦੀਵੇ ਲਾ ਕੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ।
ਇੱਧਰ ਆ ਵੇਦਿਕਾ, ਵੇਦਿਕਾ, ਵੇਦਿਕਾ।
ਖੜੇ, ਤੁਹਾਡੀ ਫੋਟੋ ਕਰੀਏ।